ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚਿਆ ਪਿੰਡ ਦਲੀਜ ਕਲਾਂ, ਨੇੜੇ ਅਹਿਮਦਗੜ੍ਹ, ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਲੱਗਿਆ ਅੱਜ। ਇੱਥੇ ਬਾਈਆਂ ਨੇ ਇੱਕ ਬਹੁਤ ਸੋਹਣੀ ਕਾਰੀਗਰੀ ਹੈ। ਆਪਾਂ ਘਰੇ ਨਾ ਮੰਜੇ ਬੁਣਦੇ ਹੁੰਦੇ ਆ, ਬਾਣ ਦੇ ਮੰਜੇ ਅੱਗੇ ਮਾਈਆਂ ਭੈਣਾਂ ਬੁਣਦੀਆਂ ਹੁੰਦੀਆਂ ਸੀਗੀਆਂ। ਸੋ ਬਾਈਆਂ ਨੇ ਇੱਕ ਨਵਾਂ ਕੰਮ ਤੋਰਿਆ, ਕਾਫੀ ਲੰਮੇ ਸਮੇਂ ਤੋਂ ਕਰ ਰਹੇ ਨੇ, ਵੀ ਉਹ ਜੂੜ ਹੀ ਵੜਤਾ ਉਹ ਕੰਮਾਂ ਦਾ। ਇਹਨਾਂ ਨੇ ਇੱਕ ਨਵੇਂ ਤਰੀਕੇ ਨਾਲ ਮੰਜੇ ਬੁਣਨ ਦਾ ਕੰਮ ਕਰਿਆ, ਜਿਹੜਾ ਕਿ ਬਹੁਤ ਮਜ਼ਬੂਤ ਨੇ, ਬਹੁਤ ਸੋਹਣੇ ਨੇ, ਬਹੁਤ ਵੱਖਰੇ ਨੇ। ਬਾਈ ਹੁਣੀ ਲੱਗੇ ਹੋਏ ਨੇ, ਕੰਮ ਹੋਰ ਵੀ ਨੇ ਨਾਲ ਕਰ ਰਹੇ ਨੇ, ਤੇ ਤੁਹਾਨੂੰ ਅੱਜ ਦਿਖਾਵਾਂਗੇ, ਬਾਈ ਨਾਲ ਮਿਲਾਵਾਂਗੇ। ਬਾਈ ਹੁਣੀ ਕੁਰਸੀਆਂ, ਮੰਜੇ, ਪੀੜ੍ਹੀਆਂ ਵੀ ਕੰਮ ਹੀ ਉਹਨਾਂ ਨੇ ਬੁਣਨ ਬਣਾਉਣ ਦਾ ਕੰਮ ਹੀ ਚੱਕਦਾ। ਆਜੋ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਬਹੁਤ ਸੋਹਣਾ ਟੈਲੈਂਟ ਹੈ ਇਹਨਾਂ ਕੋਲ ਜੀ। ਮੰਜੇ ਜਾਣ ਦੀ ਬਹੁਤ ਵਧੀਆ ਮੰਜੇ ਨੇ ਜੀ, ਪੂਰੇ ਹੈਵੀ ਨੇ, ਜਦੋਂ ਚੱਕਣ ਨੂੰ ਵੀ ਭਾਰੇ ਨੇ, ਜਦੋਂ ਬੈਠਦੇ ਆ ਕੋਈ ਲਿਪਦੇ ਨਹੀਂ ਹੈਗੇ ਜੀ, ਪੂਰੇ ਵਧੀਆ ਨੇ। ਤੇ ਆਪਾਂ ਪੁੱਛਦੇ ਹਾਂ ਬਾਈ ਨੂੰ ਵੀ ਇਹਦੀ ਜਿਹੜੀ ਬਣਤਰ ਆ, ਬਣਾਈ ਕਿਵੇਂ ਕਰੀ ਆ ਇਹਦੀ, ਵੀ ਇਹਦੇ ਵਿੱਚ ਜਗਾਲ ਕੋਈ ਲੱਗਦੀ ਆ, ਕਿੰਨਾ ਟਾਈਮ ਲੱਗਦਾ ਇਹਨੂੰ ਬਣਾਉਣ ਨੂੰ, ਕੋਈ ਆਪਦੇ ਸਾਈਜ਼ ਦਾ ਬਣਾਉਣਾ ਚਾਹਵੇ ਬਣਾ ਸਕਦੇ ਆ ਜੀ, ਕਿੰਨਾ ਟਾਈਮ ਲੱਗਦਾ ਇਹਨੂੰ, ਆਪਾਂ ਸਾਰਾ ਕੁਝ ਬਾਈ ਨੂੰ ਪੁੱਛਾਂਗੇ। ਬਾਈ ਹੁਣੀ ਥੋੜੇ ਬਿਜ਼ੀ ਨੇ, ਬਸ ਆਪਾਂ ਉਹਨਾਂ ਨੂੰ ਆਵਾਜ਼ ਮਾਰਦੇ ਹਾਂ ਪੰਜ ਚਾਰ ਮਿੰਟ ਦੇ ਵਿੱਚ ਹੀ। ਦੇਖੋ ਜੀ, ਇਕੱਲੇ ਮੰਜੇ ਨਹੀਂ ਆ, ਦੇਖੋ ਜੀ ਕੁਰਸੀਆਂ ਬਣਾਈਆਂ ਹੋਈਆਂ ਛੋਟੀਆਂ ਤੇ ਆ ਪੀੜ੍ਹੀਆਂ ਤੇ ਆ ਮੰਜੇ, ਇਹਨਾਂ ਦੀ ਵੱਖ-ਵੱਖ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਤਿਆਰ ਕਰੀ ਹੋਈਆਂ ਨੇ ਇਸ ਤਾਰ ਦੇ ਨਾਲ। ਬਹੁਤ ਸੋਹਣੀ ਕਲਾਕਾਰੀ ਦਿਖਾਈ ਹੋਈ ਹੈ ਬਾਈਆਂ ਨੇ, ਬਹੁਤ ਮਿਹਨਤ ਲੱਗੀ ਹੋਈ ਹੈ। ਇਹ ਚੀਜ਼ ਵੈਸੇ ਨਹੀਂ ਬਣ ਗਈ ਜੀ, ਬਹੁਤ ਮਿਹਨਤ ਹੁੰਦੀ ਹੈ ਇਹ ਚੀਜ਼ ਤੇ ਬਣਾਉਣ ਤੇ। ਤੇ ਅਸੀਂ ਕੋਲੇ ਖੜ੍ਹ ਕੇ ਦੇਖਿਆ ਜਦੋਂ ਬਣਾ ਰਹੇ ਸੀਗੇ ਕਿ ਐ ਸੌਖਾ ਨਹੀਂ ਹੈਗਾ ਵੈਸੇ, ਪਰ ਫਿਰ ਵੀ ਬਹੁਤ ਸੋਹਣੀ ਚੀਜ਼ ਬਣਾਈ ਹੈ ਜਿਵੇਂ ਵੀ ਬਣਾਈ ਹੈ ਇਹਨਾਂ ਨੇ। ਚਾਹੇ ਘਰਾਂ ਦੇ ਵਿੱਚ ਆਪਾਂ ਨੂੰ ਲੋੜ ਪੈਂਦੀ ਆ, ਮੰਜਿਆਂ ਦੀ ਲੋੜ ਪੈਂਦੀ ਆ ਜੀ, ਜਿਵੇਂ ਭਾਂਡੇ ਆਪਾਂ ਕਈ ਵਾਰੀ ਧੋ ਕੇ ਸੁੱਕਣੇ ਪਾ ਦਿੰਦੇ ਆ ਤਾਂ ਮੂਧੇ ਮਾਰ ਦਿੰਦੇ ਆ, ਇਹ ਮੰਜਾ ਉਵੇਂ ਨਹੀਂ ਖਰਾਬ ਹੋਊ, ਕੰਮ ਆਉਣ ਦੇ ਵਿੱਚ ਇਹ ਕੰਮ ਆਊਗਾ ਜੀ। ਉਸ ਤੋਂ ਇਲਾਵਾ ਜਿੱਦਾਂ ਕੁਰਸੀਆਂ ਨੇ ਜੀ। ਲਓ ਜੀ, ਅੱਜ ਆਇਆ ਪਿੰਡ ਦਲੀਜ ਕਲਾਂ, ਨੇੜੇ ਅਹਿਮਦਗੜ੍ਹ, ਗੁੱਗਾ ਮਾੜੀ, ਜੇ ਕਿ ਛਪਾਰ ਦਾ ਮੇਲਾ ਪੂਰਾ ਪ੍ਰਸਿੱਧ ਹੈ ਜੀ, ਉਹਦੇ ਨਾਲ ਪਿੰਡ ਹੈ ਦਲੀਜ ਕਲਾਂ ਜੀ, ਜਿੱਥੇ ਕਿ ਮੰਜੇ ਬਣਦੇ ਨੇ ਜੀ। ਮੰਜੇ ਵੀ ਵੱਖਰੀ ਤਰ੍ਹਾਂ ਦੇ ਬਣਦੇ ਆ। ਤੋ ਵੀਰ ਜਿਹੜੇ ਓਨਰ ਨੇ ਤੁਹਾਨੂੰ ਮਿਲਾ ਰਿਹਾ ਨਾ ਜੀ, ਨਾਂ ਦੱਸ ਦਿਓ ਆਪਣਾ ਜੀ।
ਜੀ ਮੇਰਾ ਨਾਮ ਅਨਵਰ ਖਾਨ ਆ, ਏਕੇ ਇਲੈਕਟ੍ਰੀਕਲ ਦਾ ਮੈਂ ਓਨਰ ਆ। ਤੇ ਆਪਾਂ ਇਲੈਕਟ੍ਰੀਕਲ ਪੈਨਲ ਤੇ ਨਾਲ ਆਪਾਂ ਸਟਾਰਟਰ, ਮੋਟਰ ਸਟਾਰਟਰ ਬਣਾਉਣੇ ਆ, ਤੇ ਇੰਡਸਟਰੀਅਲ ਕੰਪਰੈਸਰ ਦਾ ਕੰਮ ਕਰਦੇ ਆ, ਇੰਡਸਟਰੀਅਲ ਏਸੀ ਦਾ ਕੰਮ ਕਰਦੇ ਆ। ਤੇ ਪੈਨਲ ਪਿੱਛੇ ਵੀਡੀਓ 'ਚ ਬਣਿਆ ਦਿੰਦਾ ਹੀ ਆ। ਤੇ ਉਸ ਤੋਂ ਬਾਅਦ ਇਹ ਮੰਜਿਆਂ ਦਾ ਕੰਮ ਵਿੱਢੇ ਨੂੰ ਵੀ ਆਪਾਂ ਨੂੰ ਸਾਲ ਡੇਢ ਸਾਲ ਤੋਂ ਉੱਤੇ ਹੋ ਗਿਆ, ਤੇ ਸਾਲ ਕੁ ਤੋਂ ਆਪਾਂ ਮਾਰਕੀਟ 'ਚ ਆ ਕਹਿੰਦਾ ਉਹ ਮੰਜਿਆਂ ਦੇ।
ਕੀ ਰਿਸਪੌਂਸ ਆ ਜੀ ਗਾਹਕ ਦਾ ਮੰਜਿਆਂ ਪ੍ਰਤੀ?
ਗਾਹਕ ਦਾ ਰਿਸਪੌਂਸ ਬੈਸਟ ਆ ਜੀ ਵੀਰ ਜੀ, ਗੁੱਡ ਆ। ਪਹਿਲਾਂ ਸਾਡੇ ਤੋਂ ਮਟੀਰੀਅਲ ਹੀ ਨਹੀਂ ਓਨਾ ਵਧੀਆ ਬਣਿਆ, ਕਈ ਘਾਟਾਂ ਸੀਗੀਆਂ ਸਾਡੀਆਂ ਆਪਦੀਆਂ, ਉਹ ਅਸੀਂ ਕਵਰ ਅਪ ਕੀਤੀਆਂ ਨੇਗੀਆਂ, ਡਾਈਆਂ ਡੂਈਆਂ ਲਾਈਆਂ ਨੇ, ਤੇ ਫਿਰ ਉਸ ਤੋਂ ਬਾਅਦ ਬੈਸਟ ਆ ਜੀ ਫਿਲਹਾਲ।
ਜੀ ਜੀ ਜੀ। ਇਹਦੇ ਵਿੱਚ ਮੰਜੇ ਹੋ ਗਿਆ ਜੀ, ਪੀੜ੍ਹੀਆਂ ਹੋ ਗਈਆਂ ਜੀ, ਕੁਰਸੀਆਂ ਹੋ ਗਈਆਂ ਜੀ। ਇਹ ਸਾਈਜ਼ ਕੀ ਕੀ ਹੈ ਜੀ?
ਹਾਂ, ਮੈਂ ਤੁਹਾਨੂੰ ਦੱਸਦਾ, ਸਾਈਜ਼ ਦੱਸ ਦਿੰਦਾ ਜੀ।
ਜੀ
ਮੰਜਾ ਆਪਣੇ ਕੋਲ ਜੀ ਆਮ ਜ਼ਿਆਦਾ ਸਟੈਂਡਰਡ ਸਾਈਜ਼ ਤਿੰਨ ਛੇ ਹੁੰਦਾ, ਤੇ ਤਿੰਨ ਸਾਢੇ ਛੇ ਵੀ ਹੁੰਦਾ, ਢਾਈ ਤਿੰਨ ਦੀ ਮੰਜੀ ਵੀ ਹੁੰਦੀ ਹੈ, ਪੂਰੇ ਮੰਜੇ ਜਿੰਨੀ ਉੱਚੀ ਵੀ ਹੁੰਦੀ ਹੈ, ਤੇ ਛੋਟੀ ਵੀ ਹੁੰਦੀ ਹੈ ਜਿਹਨੂੰ ਮੰਜੀ ਕਹਿ ਦਿੰਦੇ ਆਪਾਂ।
ਜੀ ਜੀ ਜੀ, ਠੀਕ ਹੈ ਜੀ।
ਕੁਰਸੀਆਂ ਹੁੰਦੀਆਂ ਨੇ ਆਪਣੇ ਕੋਲ, ਜਿੱਦਾਂ ਪਈਆਂ ਨੇਗੀਆਂ, ਜਿਵੇਂ ਟੈਂਟ ਵਾਲੀ ਪੁਰਾਣੀ ਕੁਰਸੀ ਹੁੰਦੀ ਸੀ ਉਹਨੂੰ ਆ ਉਹਨੂੰ ਮੋਡੀਫਾਈ ਕੀਤਾ ਕੁਛ ਇਹਦੇ, ਜਾਣੀ ਕਿ ਸਾਡੀ ਆਪਦੀ ਕੁਛ ਹੈਗੀ ਹੈਗੀ, ਇਹ ਨਹੀਂ ਹੈਗਾ ਵੀ ਉਹੀ ਚੱਕ ਕੇ ਲਾਤੀ।
ਠੀਕ ਹੈ ਜੀ। ਜੀ ਜੀ
ਤੇ ਉਸ ਤੋਂ ਬਾਅਦ ਪੀੜ੍ਹੀਆਂ ਨੇ ਅੱਠ ਇੰਚ ਵਾਲੀ ਆ, ਇੱਕ ਫੁੱਟ ਵਾਲੀ ਆ। ਇਹ ਇੱਕ ਅਸੀਂ ਵੈਸੇ ਆਪਣਾ ਸੈਂਪਲ ਜਿਹਾ ਬਣਾਇਆ ਸੀ, ਸਟੂਲ ਜਿਹਾ, ਜਿਵੇਂ ਆਪਾਂ ਕੁਰਸੀਆਂ ਦੇ ਨਾਲ ਇੱਕ ਮੈਚਿੰਗ ਕਰਨ ਵਾਸਤੇ। ਇਹ ਸਭ ਤੋਂ ਛੋਟਾ ਬਣਿਆ, ਇਹਦੇ ਵੀ ਥੋੜਾ ਜਿਹਾ ਲੱਗੇ ਹੋਏ ਆ।
ਜੀ। ਕੋਈ ਸਾਈਜ਼ ਕੋਈ ਆਪਣੇ ਮੁਤਾਬਕ ਕੋਈ ਤਿਆਰ ਕਰਾਉਣਾ ਚਾਹਵੇ ਜੀ?
ਵੀ ਕਰਦੇ ਆਂਗੇ ਆਪਾਂ ਵਿੱਚ ਬੰਦਿਆਂ ਨੂੰ ਜਿਹੜੇ ਕੁ- ਕੁੱਤਿਆਂ ਦੇ ਸ਼ੌਕੀਨ ਨੇ, ਉਹਨਾਂ ਨੂੰ ਮੰਜੇ ਬਣਾ ਕੇ ਦਿੱਤੇ ਨੇਗੇ ਉਹਨਾਂ ਦੇ ਸੈਂ- ਸੈਂਪਲ ਦੇ ਹਿਸਾਬ ਨਾਲ। ਉਹ ਵੀ ਇੱਕ ਫੇਸਬੁੱਕ ਤੇ ਕਿਸੇ ਬੰਦੇ ਨੇ ਵੀਡੀਓ ਪਾਈ ਹੋਈ ਆ ਤੇ ਉਹ ਕਹਿੰਦਾ ਸੀ ਪੈਰ ਪੂਰਾਂ ਨਹੀਂ ਖਰਾਬ ਨਹੀਂ ਹੁੰਦੇ, ਮੇ ਵੀ ਵਧੀਆ ਬੈਸਟ ਉਹਨੇ ਕੀਤਾ ਹੋਇਆ ਗਾ।
ਜੀ। ਇਹ ਦੁਕਾਨਦਾਰਾਂ ਨੂੰ ਲਈ ਹੈ ਜਾਂ ਗਾਹਕ ਨਾਲ ਸਿੱਧਾ ਰਾਬਤਾ ਜੀ?
ਵੀ ਜੀ ਦੁਕਾਨਦਾਰਾਂ ਨੂੰ ਵੀ ਹੈਗਾ, ਗਾਹਕ ਨੂੰ ਬੈਸਟ ਹੈ ਜ਼ਿਆਦਾ।
ਜੀ।
ਦੁਕਾਨਦਾਰਾਂ ਨੂੰ ਹਜੇ ਪੜਤਾ ਨਹੀਂ ਪੈਣਾ, ਦੁਕਾਨਦਾਰਾਂ ਨੂੰ ਐ ਨਹੀਂ ਪੜਤਾ ਪੈਣਾ, ਇਹ ਆਪਾਂ ਨੂੰ ਚੀਜ਼ ਹੀ ਮਹਿੰਗੀ ਪੈਂਦੀ ਆ, ਅੱਗੇ ਸਸਤੀ ਨਹੀਂ ਦੇ ਸਕਦੇ ਜ਼ਿਆਦਾ।
ਠੀਕ ਹੈ ਜੀ। ਠੀਕ, ਥੋੜਾ ਜਿਹਾ ਰੇਟ ਮਾੜਾ ਕਰ ਦਿੰਦੇ ਜੀ ਇੱਕ ਅੱਧਾ।
ਰੇਟ ਵੀ ਜੀ ਇਹ ਆ ਜੀ, ਜਿਹੜਾ ਆਪਣਾ ਤਿੰਨ ਸੌ ਦਾ ਮੰਜਾ ਪਹਿਲਾਂ ਵੀ ਉਹਦਾ ਰੇਟ ਦੱਸਿਆ ਹੋਇਆ, ਹੁਣ ਵੀ ਦੱਸਦੇ ਆ ਵੀ ਇਹ 'ਚ ਇਹ ਪੰਤਾਲੀ ਸੌ ਰੁਪਏ ਦਾ ਜੋੜਾ ਦਿੰਨੇ ਆ, ਕਿਰਾਇਆ ਐਕਸਟਰਾ ਹੈਗਾ। ਪਹਿਲਾਂ ਕਿਰਾਇਆ ਆਪਾਂ ਉਹ ਚ ਫ੍ਰੀ ਬੋਲਿਆ ਸੀਗਾ ਵੀ ਕੁਝ ਟਾਈਮ ਲਈ, ਪਰ ਨਹੀਂ, ਕਿਰਾਇਆ ਫ੍ਰੀ ਤੇ ਪੜਤਾ ਨਹੀਂ ਪੈਂਦਾ ਹੈਗਾ।
ਠੀਕ ਹੈ ਜੀ। ਜੀ। ਦੱਸੋ ਜੇ ਕੋਈ ਪੰਜਾਬ 'ਚ ਕਿਤੇ ਮੰਗਾਉਣਾ ਚਾਹਵੇ ਕਿਤੇ ਵੀ ਜੀ?
ਵੀ ਜੀ ਪੰਜਾਬ 'ਚ ਡਿਲੀਵਰੀ ਆਪਣੀ ਪੰਜਾਬ 'ਚ ਵੀ ਹੈਗੀ ਆ, ਆਲ ਓਵਰ ਪੰਜਾਬ 'ਚ ਮਾਲ ਦੇਤਾ ਲਗਭਗ ਆਪਾਂ ਆਪਾਂ ਖਰੜ, ਮੋਹਾਲੀ, ਉਧਰੋਂ ਗੁਰਦਾ ਆਪਣਾ ਤੁਹਾਡਾ ਆਨੰਦਪੁਰ ਸਾਹਿਬ ਵਾਲੀ ਸਾਈਡ 'ਚ ਵੀ ਦਿੱਤਾ ਹੋਇਆ ਤੇ ਨਵਾਂ ਸ਼ਹਿਰ ਵਾਲੇ ਪਾਸੇ ਵੀ ਦਿੱਤਾ ਹੋਇਆ, ਪਟਿਆਲੇ ਵੀ ਦਿੱਤਾ ਹੋਇਆ, ਰੱਬ ਤੁਹਾਡਾ ਭਲਾ ਕਰੇ ਅੰਮ੍ਰਿਤਸਰ ਤੇ ਕੋਈ ਹੈ ਨਹੀਂ ਇਸ ਦਾ ਏਰੀਆ, ਬਠਿੰਡਾ, ਫਿਰੋਜ਼ਪੁਰ ਬਾਰਡਰ ਤੱਕ।
ਇਹ ਕਿੰਨਾ ਕੁ ਸਮਾਂ ਪਹਿਲਾਂ ਦੱਸਣਾ ਪੈਂਦਾ ਜੀ ਜੇ ਮੈਂ ਕਿਸੇ ਨੇ ਤਿਆਰ ਕਰਾਉਣੀ ਹੋਣ ਜੀ?
ਵੀ ਜੀ ਕੁਝ ਨਹੀਂ ਹੈਗਾ, ਤੁਸੀਂ ਲਿਖਾਵੋਗੇ, ਜਦੋਂ ਰੂਟ ਬਣੂਗਾ ਮਾਲ ਉਦੋਂ ਪਹੁੰਚਦਾ।
ਠੀਕ ਹੈ ਜੀ।
ਇਕੱਲੇ ਦੋ ਮੰਜਿਆਂ ਲਈ ਨਹੀਂ ਆ ਸਕਦੇ।
ਜੀ।
ਜਦੋਂ ਘੱਟ ਤੋਂ ਘੱਟ ਗੱਡੀ ਦਾ ਰੂਟ ਬਣਦਾ, ਪੰਦਰਾਂ ਵੀਹ ਮੰਜੇ ਹੁੰਦੇ ਨੇ, ਉਦੋਂ ਗੱਡੀ ਭੇਜਦੇ ਆ। ਉਹ ਜਿਹੜੀ ਦੋ ਮਹੀਨਿਆਂ 'ਚ ਹੋ ਜਾਵੇ, ਪੰਜ ਦਿਨਾਂ 'ਚ ਹੋ ਜਾਵੇ, ਦਸ ਦਿਨਾਂ 'ਚ ਹੋ ਜਾਵੇ।
ਇਸ ਤੋਂ ਇਲਾਵਾ ਪੈਨਲ ਦਾ ਕੰਮ ਜੀ?
ਆ ਇਸ ਤੋਂ ਇਲਾਵਾ ਆਪਣਾ ਪੈਨਲ ਦਾ ਕੰਮ ਵੀ ਹੈਗਾ ਵੀ ਜੀ।
ਆ ਜਾਓ ਜੀ। ਜੀ, ਇਹਦੇ ਬਾਰੇ ਦੱਸੋ ਜੀ, ਚਾਨਣਾ ਪਾਓ।
ਵੀ ਜੀ ਆਪਣਾ ਫੈਕਟਰੀਆਂ ਵਗੈਰਾ 'ਚ ਲੱਗਦੇ ਆ ਪੈਨਲ, ਤੇ ਇਹ ਆਪਣਾ ਮੇਨ ਕੰਮ ਇਹੀ ਆ ਮੇਨ ਪਹਿਲਾਂ।
ਜੀ। ਠੀਕ ਹੈ ਜੀ।
ਹਾਂ, ਜਿਵੇਂ ਇਹ ਪੈਨਲ ਹੈ, ਗੁਰਦਾਸਪੁਰ ਜਾਣਾ ਪੈਨਲ।
ਇਹਦਾ ਕੰਮ ਕੀ ਹੈ ਜੀ?
ਤੇ ਇਹ ਤਾਂ ਵੀ ਜੀ ਮੇਨ ਕੰਮ ਆ ਜੀ, ਜਿਵੇਂ ਮੇਨ ਸਪਲਾਈ ਆਊਗੀ, ਉਸ ਤੋਂ ਬਾਅਦ ਅੱਗੇ ਮੋਟਰਾਂ ਚੱਲਣੀਆਂ ਨੇ, ਮੋਟਰਾਂ ਦੀ ਪ੍ਰੋਡਕਸ਼ਨ ਆ।
ਜੀ।
ਸਾਡੀ ਸੋਚ ਇਹ ਆ ਵੀ ਜੇ ਪੈਨਲ ਲੱਗ ਗਿਆ ਤਾਂ ਮੋਟਰ ਨਹੀਂ ਮੱਚਣੀ ਚਾਹੀਦੀ।
ਜੀ, ਜਿਵੇਂ ਫੈਕਟਰੀਆਂ ਵਿੱਚ ਹੋ ਗਿਆ ਜੀ, ਇੱਕ ਗੁਰੂ ਘਰਾਂ 'ਚ ਹੋ ਗਿਆ ਜੀ, ਸੈਲਰਾਂ 'ਚ ਹੋ ਗਿਆ, ਜਿਵੇਂ ਉਸ ਉਹ ਥਾਂ ਹੀ ਵਰਤੇ ਜਾਂਦੇ ਆ ਇਲੈਕਟ੍ਰੀਕਲ।
ਨਹੀਂ, ਜੇ ਉਦਾਂ ਦੀ ਗੱਲ ਕਰਦੇ ਆ ਵੀ ਜੀ, ਆਪਾਂ ਸਰਵੋ ਦਾ ਵੀ ਕੰਮ ਕਰਦੇ ਆ, ਆਨਲਾਈਨ ਯੂਪੀਐਸ ਦਾ ਕੰਮ ਵੀ ਕਰਦੇ ਆ।
ਜੀ।
ਕੋਠੀ ਤੋਂ ਇੱਕ ਘਰ ਤੋਂ ਹੀ ਸੁੱਚ ਤੋਂ ਲੈ ਕੇ ਬੜੀ ਤੋਂ ਬੜੀ ਫੈਕਟਰੀ ਤੱਕ, ਸ਼ਹਿਰ ਕੇ ਵੀ ਤੱਕ ਦਾ ਕੰਮ ਆਪਾਂ ਕਰ ਲੈਂਦੇ ਆ।
ਠੀਕ ਹੈ ਜੀ। ਸੋ ਇਹ ਹੈਗਾ ਜੀ ਪਿੰਡ ਦਲੀਜ ਕਲਾਂ, ਅਨਵਰ ਖਾਨ ਵੀਰੇ ਦਾ ਨਾਮ ਆ ਜੀ। ਗੁੱਗਾ ਮਾੜੀ ਛਪਾਰ ਦਾ ਮੇਲਾ ਮਸ਼ਹੂਰ ਆ, ਜਿਹੜਾ ਕਿ ਸਤੰਬਰ ਮਹੀਨੇ ਲੱਗਦਾ ਜੀ। ਇਸ ਮਹੀਨੇ ਅਹਿਮਦਗੜ੍ਹ ਸ਼ਹਿਰ ਨੇੜੇ ਪੈਂਦਾ। ਵੀਰ ਹੁਣੀ ਫਿਰ ਵੀ ਪ੍ਰੋਪਰ ਐਡਰੈਸ ਇੱਕ ਵਾਰੀ ਫੇਰ ਦੱਸ ਦਿਓ ਜੀ।
ਵੀ ਜੀ ਆਪਣਾ ਏਕੇ ਇਲੈਕਟ੍ਰੀਕਲ, ਪਿੰਡ ਦਹਲੀਜ ਕਲਾਂ, ਮਾੜੀ ਗੁੱਗਾ ਮਾੜੀ ਦੇ ਨੇੜੇ ਵੀ ਪੈਂਦਾ ਤੇ ਮੰਡੀ ਅਹਿਮਦਗੜ੍ਹ ਤੋਂ ਵੀ ਦੋ ਕਿਲੋਮੀਟਰ ਆ, ਗੁੱਗਾ ਮਾੜੀ ਤੋਂ ਵੀ ਇੰਨੀ ਕੁ ਬਾਟ ਹੈ। ਤੇ ਮਰੇਲਕੋਟਲਾ ਤੇ ਸ- ਲੁਧਿਆਣੇ ਦੇ ਵਿਚਾਲੇ ਕਸਬਾ ਪੈਂਦਾ ਮੰਡੀ ਅਹਿਮਦਗੜ੍ਹ, ਉਹਦੇ ਨਾਲ ਹੈ। ਤੇ ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਏਕੇ ਇਲੈਕਟ੍ਰੀਕਲ ਦੀ ਲੋਕੇਸ਼ਨ ਲਾਵੋਗੇ ਨੈਟ ਦੇ ਉੱਤੇ, ਆਰਾਮ ਨਾਲ ਤੁਸੀਂ ਘਰ ਤੱਕ ਪਹੁੰਚ ਜਾਓਗੇ, ਆਪਣੇ ਫੈਕਟਰੀ ਤੱਕ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਕਹਿਣ ਦਾ ਭਾਵ ਤੁਹਾਡੇ ਘਰ ਤੱਕ ਮੰਜੇ ਪਹੁੰਚਾਉਣਾ ਸਾਡਾ ਕੰਮ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ, ਕੰਟੈਕਟ ਤੁਸੀਂ।
ਮੋਬਾਈਲ ਨੰਬਰ ਹੈ ਵੀ ਜੀ ਨੌਂ ਅੱਠ ਸੱਤ ਦੋ ਇੱਕ ਪੰਜ ਅੱਠ ਤਿੰਨ ਇੱਕ ਇੱਕ।
ਜੀ, ਬਹੁਤ ਧੰਨਵਾਦ ਜੀ, ਬਹੁਤ ਖੁਸ਼ ਹੋ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।